ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਮੈਂ ਸਤਿ ਸ੍ਰੀ ਅਕਾਲ। ਮੇਰਾ ਨਾਮ ਬਲਵੰਤ ਸੰਮੇ ਵਾਲੀ, ਲੋਕ ਸਭਾ ਹਲਕਾ ਫਿਰੋਜ਼ਪੁਰ ਉਮੀਦਵਾਰ, ਨੈਸ਼ਨਲਿਸਟ ਜਸਟਿਸ ਪਾਰਟੀ ਤੋਂ ਮੈਂ ਚੋਣ ਲੜ ਰਿਹਾ। ਅੱਜ ਮੈਂ ਪਿੰਡ ਸੰਮੇਵਾਲੀ ਦਾ ਮੈਂ ਜੰਮ ਵਾਲੇ, ਅੱਜ ਮੈਂ ਇੱਥੇ ਆਪਦੇ ਜੱਦੀ ਪਿੰਡ ਪਹੁੰਚਿਆ। ਇੱਥੇ ਪਿੰਡ ਵਾਸੀ ਤੇ ਮੇਰੇ ਜਿਹੜੇ ਭੈਣਾਂ ਭਰਾਵਾਂ, ਇਹਨਾਂ ਨੇ ਮੇਰਾ ਬੜਾ ਮਾਣ ਸਤਿਕਾਰ ਦਿੱਤਾ ਹੈ ਅਤੇ ਮੈਨੂੰ ਇੱਕ ਜਿਹੜੀ ਚੋਣ 'ਚ ਜਿਹੜਾ ਮੇਰੇ ਨਾਲ ਸਾਥ ਦੇਣ ਦਾ ਇੱਕ ਵਾਅਦਾ ਦਿੱਤਾ ਹੈ। ਮੈਂ ਲੰਮੇ ਸਮੇਂ ਤੋਂ ਸਮਾਜ ਸੇਵੀ ਅਤੇ ਜਿਵੇਂ ਵੱਖ-ਵੱਖ ਸੰਸਥਾਵਾਂ 'ਚ ਮੈਂ ਕੰਮ ਕਰਦਾ ਰਿਹਾ। ਸਾਡੀ ਨੈਸ਼ਨਲਿਸਟ ਜਸਟਿਸ ਪਾਰਟੀ ਜਿਹੜੀ ਮਜ਼ਦੂਰਾਂ ਪ੍ਰਤੀ ਲੜਦੀ ਹੈ ਅੱਜ ਤੱਕ, ਇਸ ਕਰਕੇ ਮੈਂ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਜਿਹੜਾ ਇਹਨਾਂ ਨੇ ਮੈਨੂੰ ਅੱਜ ਮਾਣ ਸਤਿਕਾਰ ਦਿੱਤਾ ਹੈ, ਮੈਂ ਤਨਦੇਹੀ ਨਾਲ ਨਿਭਾਊਂਗਾ। ਤੇ ਨਾਲ ਨੈਸ਼ਨਲਿਸਟ ਜਸਟਿਸ ਪਾਰਟੀ ਤੇ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਹਨਾਂ ਇੱਕ ਗਰੀਬ ਪਰਿਵਾਰ ਨੂੰ, ਗਰੀਬ ਨਿਮਾਣੇ ਜਿਹਨੂੰ ਮੈਨੂੰ ਐਡਾ ਵੱਡਾ ਮਾਣ ਬਖਸ਼ਿਆ, ਜਿਹੜੀ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਮੈਨੂੰ ਇੱਕ ਟਿਕਟ ਦੇ ਕੇ ਚੋਣ ਦੇ ਮੈਦਾਨ 'ਚ ਉਤਾਰਿਆ। ਮੈਂ ਸਾਰੇ ਜਿੰਨੇ ਵੀ ਵੋਟਰ ਭੈਣਾਂ ਭਰਾ, ਮੈਂ ਸਾਰੇ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਇੱਕ ਗਰੀਬ ਨਿਮਾਣਾ, ਮੈਂ ਇੱਕ ਸਾਰੇ ਜਿਹੜੇ ਮੇਰੇ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਭੈਣਾਂ ਭਰਾ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਮੈਂ ਇੱਕ ਗਰੀਬ ਪਰਿਵਾਰ ਆ, ਮੇਥੋਂ ਕਿਉਂਕਿ ਨਹੀਂ ਹਰੇਕ ਤੱਕ ਪਹੁੰਚਿਆ, ਪਰ ਮੈਂ ਮਾਫੀ ਚਾਹਣਾ ਜੇ ਮੈਂ ਤੋਂ ਨਹੀਂ ਪਹੁੰਚਿਆ ਜਾਂਦਾ, ਨਹੀਂ ਕਾਲ ਕੀਤੀ ਜਾਂਦੀ, ਪਰ ਮੇਰਾ ਇਸ ਵਿਸ਼ੇ ਤੇ ਜਿਹੜਾ ਪੂਰਾ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ ਜਾਵੇ, ਤਾਂ ਕਿ ਜਿਹੜਾ ਮੇਰੇ ਹੱਥ ਮਜ਼ਬੂਤ ਆਉਣ, ਜਿਹੜੇ ਆਉਣ ਵਾਲੇ ਸਮੇਂ 'ਚ ਮੈਂ ਆਪਦੇ ਭੈਣਾਂ ਭਰਾਵਾਂ ਦਾ ਵੱਧ ਚੜ੍ਹ ਕੇ ਜਿਹੜਾ ਸਾਥ ਦਊਂਗਾ। ਮਜ਼ਦੂਰ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਬਲਵੰਤ ਸਿੰਘ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਬਲਵੰਤ ਸਿੰਘ ਜਿੱਤੇਗਾ। ਇੱਕ ਇੱਕ ਜਿਹੜਾ ਪਾਓ ਨੇੜੇ ਆ ਕੇ, ਇੱਥੇ ਮੇਰੇ ਨੇੜੇ ਆ ਨਾ ਵੀਡੀਓ। ਹਾਂ, ਆ ਸਾਫਾ ਜਦੋਂ ਪਾਉਣਾ ਨਾ, ਬੋਲਣਾ ਬੋਲੇ ਸੋ ਲਿਆ।
ਬੋਲੇ ਸੋ ਨਿਹਾਲ।
ਕਹਿ ਬਲਵੰਤ ਸੰਮੇ ਵਾਲੀ ਕਹਿਣਗੇ ਜਿੰਦਾਬਾਦ।
ਬਲਵੰਤ ਸਿੰਘ ਸੰਮੇ ਵਾਲੀ ਜਿੰਦਾਬਾਦ, ਜਿੰਦਾਬਾਦ।
ਸਿੰਘ ਸੰਮੇ ਵਾਲੀ
ਜਿੰਦਾਬਾਦ, ਜਿੰਦਾਬਾਦ।
ਬਲਵੰਤ ਸਿੰਘ ਸੰਮੇ ਵਾਲੀ
ਜਿੰਦਾਬਾਦ, ਜਿੰਦਾਬਾਦ।
ਬਲਵੰਤ ਸਿੰਘ ਸੰਮੇ ਵਾਲੀ
ਜਿੰਦਾਬਾਦ, ਜਿੰਦਾਬਾਦ।
ਬਲਵੰਤ ਸਿੰਘ ਸੰਮੇ ਵਾਲੀ
ਜਿੰਦਾਬਾਦ, ਜਿੰਦਾਬਾਦ।
ਕਹਿ ਜਿੱਤੇਗਾ ਵੀ ਜਿੱਤੇਗਾ,
ਜਿੱਤੇਗਾ ਵੀ ਜਿੱਤੇਗਾ।
ਬਲਵੰਤ ਸਿੰਘ ਜਿੱਤੇਗਾ।
ਬਲਵੰਤ ਸਿੰਘ ਜਿੱਤੇਗਾ ਵੀ ਜਿੱਤੇਗਾ।
ਬਲਵੰਤ ਸਿੰਘ ਜਿੱਤੇਗਾ।
ਬਲਵੰਤ ਸਿੰਘ ਸੰਮੇ ਵਾਲੀ
ਜਿੰਦਾਬਾਦ, ਜਿੰਦਾਬਾਦ।
ਬਲਵੰਤ ਸਿੰਘ ਸੰਮੇ ਵਾਲੀ
ਜਿੰਦਾਬਾਦ, ਜਿੰਦਾਬਾਦ।
ਬਲਵੰਤ ਸਿੰਘ ਸੰਮੇ ਵਾਲੀ
ਜਿੰਦਾਬਾਦ, ਜਿੰਦਾਬਾਦ।